ਹਾਂਜੀ। ਪਿਆਜ਼, ਅਦਰਕ, ਸਾਵੀ ਮਿਰਚ, ਨਮਕ, ਉਹੀ ਮਸਾਲਾ ਜ਼ਿਆਦਾਤਰ ਅਸੀਂ ਜਿਹੜਾ ਐ ਉਹ ਦਿੰਨੇ ਆਂ।
ਉਹ ਕਿੰਨਾ ਕਿੰਨਾ ਕੁ ਪਾਉਂਦੇ ਹੁੰਦੇ ਆ ਜੀ? ਤੁਸੀਂ ਦੱਸਿਓ ਜੀ ਆਪਣਾ ਤਜਰਬਾ ਘੋੜਿਆਂ 'ਚ ਵੀ ਜਿੱਦਾਂ ਕੋਈ ਪੇਟ ਦਰਦ ਹੁੰਦਾ, ਕੋਈ ਬੰਨ੍ਹ ਪੈ ਜਾਂਦਾ ਘੋੜੇ ਨੂੰ, ਉਸ ਟਾਈਮ ਕੀ ਕਰਨਾ ਚਾਹੀਦਾ? ਕੋਈ ਦੇਸੀ ਹੈ ਇੱਥੇ? ਐਂ ਵੀ ਹੁੰਦਾ ਜੀ ਫਿਰ ਹੁਣ ਜਿੱਦਾਂ ਤੁਹਾਡੇ ਨੇਜਾਬਾਜ਼ੀ ਕਰਦੇ ਆ, ਕਿਸੇ ਨੇ ਨੇਜਾਬਾਜ਼ੀ 'ਚ ਵਧੀਆ ਕੰਪੀਟੀਸ਼ਨ ਜਿੱਤ ਲਏ, ਫਿਰ ਉਹਦੀ ਵੈਲਿਊ ਵੀ ਬਣਦੀ ਆ, ਘੋੜੀਆਂ ਭਰਾਉਣ ਵਾਲੇ ਵੱਧ ਆ ਜਾਂ
ਜੀ, ਜੀ, ਬਿਲਕੁਲ ਜੀ।
ਘਿਓ, ਤੇਲ। ਹਾਂਜੀ। ਇਹ ਦਿੰਦੇ ਰਹੀਏ ਜਾਨਵਰ ਜਿਹੜਾ ਐ ਉਹ ਤੰਦਰੁਸਤ ਰਹਿੰਦਾ ਐ, ਉਹਨੂੰ ਖੁਸ਼ਕੀ ਨਹੀਂ ਹੁੰਦੀ।
ਰੂਟੀਨ ਨਾਲ ਮੁੜ ਜਾਨਵਰਾਂ ਨੂੰ ਦੇਣਾ ਹੀ ਹੁੰਦਾ ਐ।
ਘਿਓ ਤੇਲ ਦੇਣ ਦਾ ਸਹੀ ਤਰੀਕਾ ਕੀ ਆ ਜੀ? ਮਤਲਬ ਉਹਨੂੰ ਰਝਾ ਕੇ ਫੇਰ ਦੇਣਾ ਚਾਹੀਦਾ, ਕਿੱਦਾਂ ਕੱਚਾ ਹੀ ਤੇਲ ਕਿੱਦਾਂ ਦਿੰਦੇ ਹੁੰਦੇ ਆ?
ਨਹੀਂ।
ਇਹ ਸਾਡੇ ਕੋਲ ਇੱਕ ਬਰਾੜਾਂ ਵਾਲੇ ਘੋੜੇ ਮਸ਼ਹੂਰ ਹੋਏ ਨੇ, ਇਹ ਘੋੜੀ ਜਿਹੜੀ ਏ ਉਸ ਬਰੀਡ ਵਿੱਚੋਂ ਏ। ਅੱਗੋਂ ਫਿਰ ਉਹ ਅਸੀਂ ਘੋੜਾ ਕਰਾਸ ਕਰਾਇਆ। ਹੁਣ ਇਨਸ਼ਾਅੱਲਾ ਤਾਲਾ ਇਹਦੇ ਵਿੱਚੋਂ ਜਿਹੜਾ ਬੱਚਾ ਹੋਇਆ, ਉਹ ਇਨਸ਼ਾਅੱਲਾ ਤਾਲਾ ਅੱਛਾ ਹੋਵੇਗਾ।
ਇਹਦੀ ਜੇ ਫੀਡ ਦੀ ਗੱਲ ਕਰੀਏ, ਫੀਡ 'ਚ ਤੁਸੀਂ ਕੀ ਕੀ ਪਾਉਂਦੇ ਹੁੰਦੇ ਆ ਵੀ ਜਿਹੜੀ ਇਹਨੂੰ ਵਧੀਆ? ਪੁਰਾਣੇ ਬਜ਼ੁਰਗ ਮਸਾਲੇ ਮਸੂਲੇ ਬੜੇ ਤਿਆਰ ਕਰਦੇ ਹੁੰਦੇ ਸੀ ਜੀ।
ਜੀ, ਮਸਾਲੇ ਜਿਹੜੇ ਨੇ, ਮਸਾਲੇ ਤੇ ਫਿਰ ਨਾਲ ਇਹਨਾਂ ਨੂੰ ਦਿੰਦਿਆਂ ਰਹਿਣਾ ਹੁੰਦਾ ਐ। ਹਾਂਜੀ। ਤਾਂ ਹੀ ਏ। ਤੇ ਅਸੀਂ ਜ਼ਿਆਦਾਤਰ ਜਿਹੜਾ ਐ, ਅਸੀਂ ਜਟਕੇ ਹਿਸਾਬੇ ਵਿੱਚ ਪਿਆਜ਼, ਹਾਂਜੀ। ਇਹ ਗੰਢਾ ਜਿਹੜਾ ਐ, ਹਾਂਜੀ। ਪਿਆਜ਼, ਅਦਰਕ, ਸਾਵੀ ਮਿਰਚ, ਨਮਕ, ਉਹੀ ਮਸਾਲਾ ਜ਼ਿਆਦਾਤਰ ਅਸੀਂ ਜਿਹੜਾ ਐ ਉਹ ਦਿੰਨੇ ਆਂ।
ਉਹ ਕਿੰਨਾ ਕਿੰਨਾ ਕੁ ਪਾਉਂਦੇ ਹੁੰਦੇ ਆ ਜੀ?
ਜੀ, ਉਹਦੇ ਵਿੱਚ ਦੋ ਗੰਢੇ ਹੋ ਜਾਣ, ਇੱਕ ਗੰਢੀ ਜਿਹੜੀ, ਦੋ ਪਿਆਜ਼ ਹੋ ਜਾਣ, ਹਾਂਜੀ। ਇੱਕ ਗੰਢੀ ਅਦਰਕ ਦੀ ਹੋ ਜਾਏ, ਹਾਂਜੀ। ਛੇ ਸੱਤ ਸਾਵੀਆਂ ਮਿਰਚਾਂ ਹੋ ਜਾਣ, ਹਾਂਜੀ। ਥੋੜਾ ਕੁ ਵਿੱਚ ਨਮਕ ਮਿਕਸ ਕਰਕੇ ਉਹਨੂੰ ਕੁੱਟ ਕੇ ਤੇ ਉਹ ਇੱਕ ਘੋੜੇ ਨੂੰ ਜਿਹੜਾ ਉਹ ਮਸਾਲਾ ਦੇ ਜਾਏ, ਉਹ ਬਹੁਤ ਅੱਛਾ ਐ। ਉਹ ਸਾਡੇ ਜਟਕੇ ਜੀ, ਉਹ ਦੂਜੇ ਤੀਸਰੇ ਦਿਨ, ਚੌਥੇ ਦਿਨ ਜਿਹੜਾ ਉਹ ਮਸਾਲਾ ਜਿਹੜਾ ਉਹ ਦੇਈ ਦਾ।
ਹਰ ਰੋਜ਼ ਜੀ? ਉਹ ਕੰਮ ਕੀ ਕਰਦਾ ਜੀ ਤੁਹਾਡੇ ਹਿਸਾਬ ਨਾਲ ਵੀ ਘੋੜੇ?
ਜੀ, ਉਹਦੇ ਨਾਲ ਘੋੜੇ ਦਾ ਹਾਜ਼ਮਾ ਠੀਕ ਰਹਿੰਦਾ ਐ। ਹਾਂਜੀ। ਮਿਹਦਾ ਠੀਕ ਰਹਿੰਦਾ ਐ, ਮਿਹਦਾ ਠੀਕ ਰਵੇ ਬੰਦੇ ਦਾ, ਘੋੜਾ ਐ, ਬੰਦਾ ਐ, ਤੇ ਜਿਹੜਾ ਵੀ ਕੋਈ ਜਾਨਦਾਰ ਚੀਜ਼ ਐ ਤੇ ਉਹ ਫਿਰ ਫਿੱਟ ਰਿਹਾ ਰਹਿੰਦਾ ਐ ਨਾ। ਪੀਓ, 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 ਪੀਓ।
ਅੱਛਾ ਜੀ।
ਜੀ।
ਤੇ ਜਿੱਦਾਂ ਹੁਣ ਕਈ ਘੋੜਿਆਂ ਨੂੰ ਬੰਨ੍ਹ ਪੈ ਜਾਂਦਾ ਜੀ, ਮੇਨ ਪੇਟ ਦੀ ਪ੍ਰੋਬਲਮ, ਪੇਟ ਦਰਦ ਦੀ ਪ੍ਰੋਬਲਮ ਆਉਂਦੀ ਆ, ਉਹਦੇ ਲਈ ਜੇ ਕੋਈ ਨੁਸਖਾ ਦੱਸਣਾ ਚਾਹੋ ਤੁਸੀਂ?
ਜੀ, ਉਹਦੇ ਵਾਸਤੇ ਨਾ ਅੱਗੇ ਸਾਡੇ ਬਜ਼ੁਰਗ ਜਿਹੜੇ ਨੇ ਉਹ ਤੇ ਦੇਸੀ ਨੁਸਖੇ ਹੀ ਜ਼ਿਆਦਾਤਰ ਜਿਹੜਾ ਐ ਉਹ ਕਰਦੇ ਆਣ, ਲੇਕਿਨ ਹੁਣ ਡਾਕਟਰੀ ਜਿਹੜਾ ਐ ਉਹ ਟੀਕੇ ਸ਼ੀਕੇ ਹੀ ਲਾਈ ਦੇ ਨੇ ਤੇ ਉਹਦੇ ਨਾਲ ਹੀ ਜਿਹੜਾ ਐ ਉਹ ਮੁੜ ਅੱਲਾ ਪਾਕ ਮਾਫੀ ਦਿੰਦਾ ਐ।
ਮਤਲਬ ਕੋਈ ਦੇਸੀ?
ਦੇਸੀ ਦਵਾਈਆਂ ਹੁੰਦੀਆਂ ਹਨ, ਲੇਕਿਨ ਹੁਣ ਜਿਹੜਾ ਐ ਉਹ ਦੇਸੀ ਦਵਾਈਆਂ ਵਾਲਾ ਕੰਮ ਉਹ ਕੋਈ ਨਹੀਂ ਰਹਿ ਗਿਆ। ਹੁਣ ਡਾਕਟਰੀ ਜਿਹੜਾ ਐ ਉਹ ਮੈਡੀਕਲ ਹੀ ਜਾਂ ਉਹੀ ਟੀਕੇ ਗੋਲੀਆਂ ਲਾਉਂਦੇ ਨੇ। ਸਾਡਾ ਤੇ ਅੱਗੇ ਪਿਓ ਦਾਦੇ ਤੋਂ ਲੈ ਕੇ ਜਿਹੜਾ ਉਹ ਘਰ ਦੀ ਬਰੀਡ ਐ, ਚਲਦੀ ਆਉਂਦੀ ਐ ਤੇ ਬਹੁਤ ਅੱਛਾ ਸ਼ੌਕ ਐ। ਇਹ ਸਾਡੇ ਚਾਚੇ ਹੋਰੀ ਨੇ, ਚਾਚੂ ਅਸ਼ਰਫ ਐ, ਇਹ ਨਾਲ ਹੀ ਸਾਡੇ ਪਿੰਡ ਐ। ਹਾਂਜੀ। ਉੱਥੋਂ ਦੇ ਨੇ, ਰਸੂਲਪੁਰ ਦੇ। ਤੇ ਇਹ ਸਾਡੇ ਮੁੜ ਘੋੜਿਆਂ ਵਿੱਚ ਜਿਹੜਾ ਉਹ ਬਜ਼ੁਰਗ ਨੇ, ਇਹਨਾਂ ਨੂੰ ਬੜਾ ਘੋੜਿਆਂ ਦਾ ਸ਼ੌਕ ਐ, ਘੋੜੇ ਇਹਨਾਂ ਵੀ ਰੱਖੇ ਨੇ।
ਲਿਓ ਜੀ, ਚਾਚਾ ਜੀ ਨਾਲ ਕਰ ਲਈਏ ਜੀ ਗੱਲ ਅੱਜ। ਬਜ਼ੁਰਗੋ, ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਸਲਾਮ ਜੀ।
ਜੀ ਵਾਲ।
ਤੁਸੀਂ ਆਪਣਾ ਕੋਈ, ਤੁਸੀਂ ਦੱਸਿਓ ਜੀ ਆਪਣਾ ਤਜਰਬਾ ਘੋੜਿਆਂ 'ਚ ਵੀ ਜਿੱਦਾਂ ਕੋਈ ਪੇਟ ਦਰਦ ਹੁੰਦਾ, ਕੋਈ ਬੰਨ੍ਹ ਪੈ ਜਾਂਦਾ ਘੋੜੇ ਨੂੰ, ਉਸ ਟਾਈਮ ਕੀ ਕਰਨਾ ਚਾਹੀਦਾ? ਕੋਈ ਦੇਸੀ ਹੈ ਤੁਹਾਨੂੰ ਟੋਟਕਾ ਜੀ?
ਅਸੀਂ ਇਹ ਦੇਸੀ ਜਿਹੜਾ ਮਸਾਲਾ ਮਸੂਲਾ, ਇਹ ਦੇਈ ਦਾ ਘੋੜੇ ਨੂੰ।
ਹਾਂਜੀ। ਅੱਛਾ ਜੀ। ਹਾਂਜੀ।
ਥੋਮ, ਅਦਰਕ, ਗੰਢਾ।
ਹਾਂਜੀ।
ਤੁੰਮਾ।
ਅੱਛਾ ਜੀ।
ਇਹੋ ਜਿਹਾ ਰਲਾ ਮਿਲਾ ਕੇ ਮਸਾਲਾ ਬਣਾ ਲੈਨੇ ਆਂ। ਓਕੇ। ਉਹ ਦੂਜੇ ਚੌਥੇ ਦਿਹਾੜੇ ਦਿੰਦੇ ਰਹਿਨੇ ਆਂ।
ਓਕੇ ਜੀ, ਓਕੇ। ਜਿੱਦਾਂ ਕੋਈ ਬੈਬਾਦੀ ਤੋਂ ਕੋਈ ਸਪੈਸ਼ਲ ਕੋਈ ਉਦਾਂ ਦਾ ਨਹੀਂ ਤੁਹਾਡੇ ਕਰਦੇ?
ਜੀ?
ਕੋਈ ਬੈਬਾਦੀ, ਜਿੱਦਾਂ ਬੈਬਾਦੀ ਨੂੰ ਕੀ ਕਹਿੰਦੇ?
ਮਲੀ ਬਾਦੀ।
ਮਲੀ ਬਾਦੀ, ਹਾਂ।
ਹਾਂ, ਮਲੀ ਬਾਦੀ ਹੁੰਦੀ ਨਹੀਂ ਜੇ ਮਸਾਲੇ ਦਿੰਦੇ ਰਹੀਏ।
ਮਸਾਲਿਆਂ ਨਾਲ ਹੀ।
ਮਤਲਬ ਕੋਈ ਕਮੀ ਕਿਹੜੀ ਕਿਹੜੀ ਆਉਂਦੀ ਆ ਤੁਹਾਡੇ ਹਿਸਾਬ ਨਾਲ ਜੀ?
ਅੱਠਵੇਂ 10ਵੇਂ ਦਿਹਾੜੇ ਗੁੜ ਦਿੰਦੇ ਰਹੀਏ ਨਾ, ਘੋੜਾ ਬੰਦ ਨਹੀਂ ਹੁੰਦਾ।
ਹਾਂਜੀ। ਅੱਛਾ ਜੀ।
ਜੀ।
ਗੁੜ ਬੜੀ ਅੱਛੀ ਚੀਜ਼ ਹੈ।
ਗੁੜ ਬੜੀ ਅੱਛੀ ਚੀਜ਼ ਹੈ।
ਬੰਦ ਵਾਲਾ ਹੀ ਹੁੰਦਾ।
ਉਹ ਬੰਦ
ਨਾਲ ਫਿਰ ਮਸਾਲਾ ਦਿਪਦਾ ਰਵੇ, ਉਹ ਮਲੀ ਬਾਦੀ ਵਾਸਤੇ ਵੀ ਅੱਛਾ ਹੁੰਦਾ ਹੈ।
ਉਹ ਅੱਛਾ ਹੁੰਦਾ ਹੈ।
ਮਿਹਦਾ ਵੀ ਉਹਦੇ ਨਾਲ ਠੀਕ ਰਹਿੰਦਾ ਹੈ, ਮਿਹਦਾ ਘੋੜੇ ਦਾ ਠੀਕ ਰਵੇ ਤੇ ਉਹ ਫਿਰ ਬੰਦ ਵੀ ਨਹੀਂ ਹੁੰਦਾ।
ਬੰਦ ਵੀ ਨਹੀਂ ਹੁੰਦਾ।
ਬੰਦ ਤੁਸੀਂ ਬੰਨ ਨੂੰ ਕਹਿ ਦਿੰਦੇ ਆ ਵੀ?
ਜੀ, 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 ਜੀ।
ਗੁੜ ਸ਼ੁੜ ਦਿੰਦੇ ਰਹੀਏ ਤੇ ਬੰਦ ਨਹੀਂ ਹੁੰਦਾ।
ਹਾਂਜੀ।
ਦੂਜਾ ਹੈ ਵੀ ਇਹ ਘਿਓ, ਤੇਲ, ਇਹ ਦਿੰਦੇ ਰਹੀਏ ਤੇ
ਹਾਂਜੀ।
ਰੂਟੀਨ ਨਾਲ ਮੁੜ ਜਾਨਵਰਾਂ ਨੂੰ ਦੇਣਾ ਹੀ ਹੁੰਦਾ ਹੈ।
ਜਾਨਵਰ ਜਿਹੜਾ ਹੈ ਉਹ ਤੰਦਰੁਸਤ ਰਹਿੰਦਾ ਹੈ, ਉਹਨੂੰ ਖੁਸ਼ਕੀ ਨਹੀਂ ਹੁੰਦੀ। ਖੁਸ਼ਕੀ ਤੋਂ ਹੀ ਜ਼ਿਆਦਾ ਇਹ ਬੰਦ ਵੀ ਹੁੰਦੇ ਨੇ।
ਬੰਦ ਬਣਦਾ ਹੈ।
ਘਿਓ ਤੇਲ ਦੇਣ ਦਾ ਸਹੀ ਤਰੀਕਾ ਕੀ ਆ ਜੀ? ਮਤਲਬ ਉਹਨੂੰ ਰਝਾ ਕੇ ਫੇਰ ਦੇਣਾ ਚਾਹੀਦਾ, ਕਿੱਦਾਂ ਕੱਚਾ ਹੀ ਤੇਲ ਕਿੱਦਾਂ ਦਿੰਦੇ ਹੁੰਦੇ ਆ?
ਨਹੀਂ, ਮੈਂ ਤਾਂ ਤੇਲ ਐਤਕੀਂ ਦਿੱਤਾ ਹੈ, 12 ਕਿਲੋ ਤੇਲ ਲਿਆ ਹੈ।
ਸਰ੍ਹੋਂ ਦਾ ਤੇਲ ਹੈ ਨਾ?
ਨਹੀਂ, ਜਵਾਂ ਦਾ।
ਅੱਛਾ ਜੀ।
ਉਹਨੂੰ ਸਾੜਿਆ ਹੈ।
ਹਾਂਜੀ।
ਉਹਦੀ ਜਿਹੜੀ ਹੈ ਨਾ ਉਹ ਕੁੜਿੱਤਣ, ਉਹ ਨਹੀਂ ਰਹੀ।
ਹਾਂਜੀ।
ਇੰਜ ਸਘਣਾ ਹੋ ਗਿਆ ਹੈ, ਅੱਗੀ ਉੱਤੇ ਸਾੜ ਸਾੜ ਕੇ।
ਹਾਂਜੀ।
ਫੇਰ ਉਹਦੇ ਵਿੱਚ ਕਣਕ, ਹਲਜਾ, ਤੇ ਗੁੜ, ਉਹ ਰਲਾ ਮਿਲਾ ਕੇ, ਅਲਸੀ, ਇਹ ਰਲਾ ਕੇ ਤੇ ਉਹਨੂੰ ਪੂਰਾ ਬਾਜਰਾ।
ਹਾਂਜੀ। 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 ਅੱਛਾ ਜੀ।
ਉਹ ਘੋੜੇ ਨੂੰ ਪੂਰਾ ਭਾਂਡਾ ਖਵਾਇਆ।
ਵਾਹ ਜੀ ਵਾਹ।
ਘੋੜਾ ਤੁਸੀਂ ਵੇਖੋ ਤੇ ਤੁਹਾਨੂੰ ਪਤਾ ਪਿਆ ਲੱਗੇ ਵੀ ਇਸ ਕੀ ਕੀ ਖਾਧੇ ਹੈ।
ਅੱਛਾ ਜੀ।
ਹਾਂ ਜੀ।
ਬਿਲਕੁਲ।
ਲਿਸ਼ਕਦਾ ਹੈ।
ਘੋੜਿਆਂ ਦੀ ਵੀ ਖੁਰਾਕ ਬੰਦੇ ਦੀ ਜਿਕਣ ਇਨਸਾਨ ਦੀ ਖੁਰਾਕ ਅੱਛੀ ਹੋਵੇ, ਤੇ ਉਹ ਮੁੜ ਘੋੜੇ ਦੀ ਵੀ ਖੁਰਾਕ ਜਿਤਨੀ ਅੱਛੀ ਹੋਵੇ ਦੀ, ਇਹ ਜਾਨਵਰ ਜਿਹੜਾ ਹੈ ਜਿਤਨਾ ਕੁ ਉਹ ਫਿਰ ਸਾਫ ਸੁਥਰਾ ਹੋਵੇ ਦਾ, ਜਿਤਨਾ ਪਲਿਆ ਹੋਵੇ ਦਾ, ਮੋਟਾ ਹੋਵੇ ਦਾ, ਓਨਾ ਖੂਬਸੂਰਤ ਜਿਹੜਾ ਹੈ ਉਹ ਲੱਗੇ ਦਾ।
ਹਾਂਜੀ।
ਮਤਲਬ ਖੁਰਾਕ ਜਿਹੜੀ
ਕੁਝ ਫਿਰ ਕੁਦਰਤ ਵੱਲੋਂ ਹੀ ਜਾਨਵਰਾਂ ਨਾਲ ਵਿੱਚ ਜਿਹੜਾ ਘੋੜਿਆਂ ਨਾਲ ਪਿਆਰ ਬੰਦੇ ਦਾ, ਉਹ ਉਂਝ ਹੀ ਇਨਸਾਨ ਦਾ ਜ਼ਿਆਦਾ ਹੈ।
ਉਹ ਇਨਸ਼ਾਅੱਲਾ।
ਇਹ ਦੂਜੀਆਂ ਮੱਝੀਂ ਗਾਈਂ ਨੇ, ਉਹਨਾਂ ਨਾਲੋਂ ਘੋੜਿਆਂ ਨਾਲ ਪਿਆਰ ਜਿਹੜਾ ਹੈ ਉਹ ਕੁਦਰਤੀ ਤੌਰ ਤੇ।
ਇਹ ਜਵਾਨ ਜਿਹੜਾ ਹੈ, ਇਹ ਪਤਾ ਹੈ ਘਿਓ ਸ਼ਿਓ ਆਪਣਾ ਖਾਂਦਾ ਰਵੇ।
ਹਾਂਜੀ, ਹਾਂਜੀ।
ਤੇ ਉਹ ਸਹੀ ਰਹਿੰਦਾ ਹੈ।
ਬਿਲਕੁਲ ਜੀ, ਬਿਲਕੁਲ। ਉਹ ਪੁਰਾਣੇ ਬਜ਼ੁਰਗ ਕਹਿੰਦੇ ਨਹੀਂ ਹੁੰਦੇ ਸੀ ਵੀ ਬੰਦਾ ਤੇ ਘੋੜਾ ਚੰਗੀ ਖੁਰਾਕ ਹੋਵੇ, ਬੁੱਢੇ ਨਹੀਂ ਹੁੰਦੇ।
ਉਦੋਂ ਹੀ ਉਹ ਜਵਾਨ ਹੁੰਦਾ ਹੈ।
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹ ਬੁੱਢਾ ਹੁੰਦਾ ਹੀ ਨਹੀਂ, ਇਹਦੀ ਬੜੀ ਉਮਰ ਹੈ।
ਹਾਂਜੀ।
ਤੰਦਰੁਸਤ ਹੋਵੇ ਨਾ, ਇਹਦੀ 100 ਸਾਲ ਤੋਂ ਉੱਤੇ।
ਹਾਂਜੀ, ਹਾਂਜੀ। ਅੱਛਾ ਜੀ।
ਇਨਸ਼ਾਅੱਲਾ।
ਵਾਹ ਜੀ ਵਾਹ।
ਸਾਡੇ ਬਜ਼ੁਰਗ ਆਂਹਦੇ ਆ, ਇੱਕ ਘੋੜੀ ਮੈਂ ਵੇਖੀ।
ਵੱਡੀ ਕੱਢ ਕੇ ਲਿਆ ਖਰਾ।
ਉਹ ਆਂਹਦੇ ਨੇ ਜਿਸ ਇਹ ਆਪਣਾ ਹਿੰਦੁਸਤਾਨ ਤੇ ਪਾਕਿਸਤਾਨ ਮਣੋ ਮਣੀ ਹੋਇਆ ਨਾ, ਉਸ ਉਹ ਘੋੜੀ ਸ਼ੋਹ ਜਵਾਨ ਹੈ। ਅੱਛਾ। ਜਿਸ ਅਸਾਂ ਵੇਖੀ ਹੈ, ਉਸ ਵੇ ਇੰਜ ਹੀ ਜਿਕਣ ਇੰਜ ਬਿਆਨਾ ਹਾਰ।
ਵਾਹ। ਮਤਲਬ ਸਹੀ ਨਹੀਂ ਕਰਾਂਦੀ ਏ।
ਜੀ ਜੀ, ਘੋੜੇ ਦੀ ਖੁਰਾਕ ਸਹੀ ਰਵੇ ਤੇ ਘੋੜਾ ਜਿਹੜਾ ਹੈ ਉਹਦੀ ਉਮਰ ਤਕਰੀਬਨ ਜਿਹੜਾ ਹੈ ਉਹ 30, 35 ਸਾਲ, 40 ਸਾਲ ਤੱਕ ਜਿਹੜਾ ਹੈ ਉਹ ਘੋੜੇ ਦੀ ਉਮਰ ਹੈ।
ਐਨ ਵਧੀਆ।
ਵੇਖੋ ਨਾ, ਬੰਦਾ ਜਿਹੜਾ
ਵਧੀਆ ਜਿਹੜਾ ਹੈ ਘੋੜਾ ਗਰਾਊਂਡ ਵਿੱਚ ਜਿਹੜਾ ਹੈ ਉਹ ਆਉਂਦਾ ਹੈ 5 ਤੋਂ 6 ਸਾਲ ਦਾ ਹੋ ਕੇ। ਬਿਲਕੁਲ। ਜਵਾਨ ਹੋ ਕੇ। ਹਾਂਜੀ। ਤੇ ਉਹਦੇ ਵਿੱਚ 10-15 ਸਾਲ ਜਿਹੜਾ ਹੈ ਉਹ ਆਪਣੀ ਗੇਮ ਕਰ ਜਾਂਦਾ ਹੈ।
ਗੇਮ ਕਰ ਜਾਂਦਾ।
ਜੀ ਹਾਂ, ਉਸ ਤੋਂ ਬਾਅਦ ਵੀ ਜਿਹੜਾ ਹੈ ਉਹ ਘੋੜਾ 10-15 ਸਾਲ ਤੱਕ ਜਿਹੜਾ ਹੈ ਉਹ 10 ਸਾਲ ਤੱਕ ਉਹ ਉਹੀ ਬਾਡੀ ਵਾਈਜ਼ ਠੀਕ ਰਿਹਾ ਰਹਿੰਦਾ ਹੈ।
ਉਹ ਜਿਹੜਾ ਸਾਵਾ ਘੋੜਾ, ਉਹ ਸਾਡੇ ਉਹ ਮੋਹਸਨ ਕੋਲ ਹੈ।
ਜੀ, ਜੀ।
ਤਕਰੀਬਨ 35 ਸਾਲ ਦਾ ਹੋ ਗਿਆ ਹੈ।
ਆ ਤੇ ਅਜੇ ਤੱਕ ਘੋੜਾ ਠੀਕ
ਭੱਜਦਾ ਹੈ। ਘੋੜਾ ਪਿਆ ਭੱਜਦਾ ਹੈ।
ਜੀ।
ਅੱਛਾ ਜੀ।
ਜੀ।
35 ਸਾਲ ਦਾ ਹੋ ਗਿਆ ਹੈ, ਜਵਾਨ ਹੋ ਕੇ।
ਵਾਹ ਜੀ ਵਾਹ। ਤੇ ਇੱਥੇ ਐਂ ਵੀ ਹੁੰਦਾ ਜੀ ਫਿਰ ਹੁਣ ਜਿੱਦਾਂ ਤੁਹਾਡੇ ਨੇਜ਼ਾਬਾਜ਼ੀ ਕਰਦੇ ਆ, ਕਿਸੇ ਨੇ ਨੇਜ਼ਾਬਾਜ਼ੀ 'ਚ ਵਧੀਆ ਕੰਪੀਟੀਸ਼ਨ ਜਿੱਤ ਲਏ, ਫਿਰ ਉਹਦੀ ਵੈਲਿਊ ਵੀ ਬਣਦੀ ਆ, ਘੋੜੀਆਂ ਭਰਾਉਣ ਵਾਲੇ ਵੱਧ ਆ ਜਾਂ?
ਜੀ ਜੀ, ਬਿਲਕੁਲ ਜੀ, ਬਿਲਕੁਲ। ਘੋੜੇ ਅੱਛੇ ਜਿਹੜੇ ਨੇ ਨਾ, ਘੋੜੇ ਅੱਛੇ ਜਿਹੜੇ ਗਰਾਊਂਡਾਂ ਵਿੱਚ ਅੱਛੇ ਘੋੜੇ ਹੁੰਦੇ ਨੇ, ਉਹਨਾਂ ਦੀ ਵੈਲਿਊ ਅੱਗੋਂ ਬਣਦੀ ਹੈ।
ਵੈਲਿਊ ਬਣਦੀ ਹੈ।
ਜਿਹੜੇ ਅੱਛੇ ਘੋੜੇ ਦੌੜਦੇ ਨੇ, ਫਾਉਲ ਨਹੀਂ ਕਰਦੇ ਐਨ, ਹਾਂਜੀ। ਤੇ ਉਹਨਾਂ ਘੋੜਿਆਂ ਦੀ ਅੱਗੋਂ ਫਿਰ ਵੈਲਿਊ ਬਣਦੀ ਹੈ। ਉਹੀ ਹਰ ਬੰਦੇ ਦਾ ਦਿਲ ਹੁੰਦਾ ਕਿ ਇਸ ਘੋੜੇ ਤੋਂ ਅਸੀਂ ਬਰੀਡ ਲਈਏ।
ਬਿਲਕੁਲ।
ਫਾਉਲ ਕਿਹੜੀ ਕਿਹੜੀ ਚੀਜ਼ ਦਾ?
ਫਾਉਲ
ਸਾਡੇ ਵੱਲ ਇੰਨਾ ਹੈ ਨਹੀਂ ਜੀ ਇਹਦਾ।
ਜਾਂ ਨੇਜ਼ਾਬਾਜ਼ੀ ਦਾ ਨਹੀਂ, ਫਾਉਲ ਇਹੀ ਹੁੰਦਾ ਕਿ ਸਿਰ ਉੱਤੇ ਘੋੜੇ ਜਾ ਕੇ ਜਿਹੜੇ ਨੇ ਉਹ ਠੀਕ ਰਹਿਣ, ਉੱਥੇ ਜਾ ਕੇ ਫਾਉਲ ਨਾ ਕਰਨ, ਨੱਸਣ ਨਹੀਂ।
ਜੀ।
ਤੇ ਜਾਂ ਆਪਣੀ ਲਾਈਨ ਉੱਤੇ ਸਿੱਧੇ ਭੱਜਣ, ਅੱਛਾ ਦੌੜਨ। ਹਾਂਜੀ। ਅੱਗੇ ਆ ਕੇ ਜਿਹੜਾ ਉਹ ਫਾਉਲ ਨਾ ਕਰਨ ਕਿ ਪੱਟੀ ਤੋਂ ਨਿਕਲਣ ਨਹੀਂ।
ਜੀ। ਦੂਜੇ ਘੋੜੇ ਵੱਲ ਨਾ ਜਾਣ।
ਜੀ, ਕਈ ਜਿਹੜੇ ਹੁੰਦੇ ਨੇ ਫਿਰ ਉਹ ਆਪਣੀ ਵਾਗ, ਅਸੀਂ ਕਹਿੰਦੇ ਵਾਗ ਚੀਰ ਜਾਂਦੇ ਨੇ।
ਜੀ, ਜੀ।
ਨੱਸ ਰਹੇ ਹੁੰਦੇ ਨੇ, ਯਕਦਮ ਹੀ ਬੰਨਿਆਂ ਵਿੱਚੋਂ।
ਅੱਛਾ ਜੀ, ਅੱਛਾ, ਓਕੇ।
ਉਹ ਹੁੰਦੀਆਂ ਨੇ ਗੰਦੀਆਂ ਜਿਹੜੀਆਂ ਵਿੱਚ ਹਰਕਤਾਂ, ਜਿਹਦੀ ਵਜ੍ਹਾ ਤੋਂ ਜਿਹੜਾ ਨੇ ਘੋੜੇ ਜਿਹੜੇ ਨੇ ਉਹ ਤਵੱਜੋ ਦਾ ਮਰਕਜ਼ ਨਹੀਂ ਬਣਦੇ।
ਹੁਣ ਫਿਰ ਘੋੜਿਆਂ ਦਾ ਸ਼ੌਕ ਵੀ ਬੜਾ ਬੰਦਿਆਂ ਨੂੰ ਬਣ ਗਿਆ ਤੇ ਹਰ ਬੰਦੇ ਦਾ ਦਿਲ ਇਹੀ ਹੁੰਦਾ ਕਿ ਮੈਂ ਅੱਛੇ ਘੋੜੇ ਤੋਂ ਘੋੜੀ ਕਰਾਸ ਕਰਾਵਾਂ, ਅੱਛੀ ਬਰੀਡ ਲਵਾਂ।
ਨਾ, ਨਾ, ਕਿਸੇ ਸ਼ੈ ਦੀ ਨਹੀਂ ਲੋੜ। ਅਸੀਂ ਵਲੀਮੇ ਤੇ ਗਏ ਉਦੋਂ।
ਹਾਂਜੀ, ਹਾਂਜੀ।
ਤੇ ਉਹ ਫਿਰ ਹਰ ਬੰਦੇ ਦੀ ਦਿਲ ਇੰਜ ਹੀ ਹੁੰਦਾ ਕਿ ਅੱਛੇ ਘੋੜੇ ਜਿਹੜੇ ਨੇ। ਇਹ ਹੁਣ ਐਸ ਘੋੜੀ ਜਿਹੜੀ ਏ, ਇਹ ਸੀ ਇੱਥੇ ਸਾਡੇ ਕੋਲ ਇੱਕ ਅਮਰੇ ਘੋੜਾ ਹੈ, ਹੁਸਨੇ ਅਮਰਾ।
ਹਾਂਜੀ।
ਜੀ।
ਤੇ ਉਹਦੇ ਤੋਂ ਅਸੀਂ ਕਰਾਸ ਕਰਾਈ ਏ, 30,000 ਰੁਪਇਆ ਉਹਨਾਂ ਫੀਸ ਰੱਖੀ ਏ। ਅੱਛਾ ਘੋੜਾ ਹੈ, ਉਸ ਦੇ ਬੱਚੇ ਵੀ ਹੁਣ ਗਰਾਊਂਡ ਵਿੱਚ ਆਉਣ ਲੱਗ ਪਏ ਨੇ।
ਆਉਣ ਲੱਗ ਪਏ।
ਜਾ ਤੇ ਜਾ।
ਮਤਲਬ ਤੁਸੀਂ ਮੇਨ ਘੋੜੇ ਨੂੰ, ਜਿਹੜੇ ਨੇਜ਼ੇਬਾਜ਼ੀ ਦੇ ਸ਼ੌਕੀਨ ਆ, ਨੇਜ਼ੇਬਾਜ਼ੀ ਲਈ ਹੀ ਤਿਆਰ ਕਰਨਾ।
ਜੀ, ਨੇਜ਼ਾਬਾਜ਼ੀ ਵਾਸਤੇ। ਜੀ।
ਸਾਡੇ ਉੱਥੇ ਦੂਜੇ ਤਰ੍ਹਾਂ ਜਿਹੜੇ ਮਾਰਵਾੜੀ ਰੱਖੇ ਹੋਏ ਆ, ਕੱਲੇ ਸ਼ੌਂਕ ਨੂੰ ਵੀ ਕੰਮ ਨਹੀਂ ਕੋਈ ਲੈਂਦੇ। ਇਹ ਵਧੀਆ ਚੀਜ਼ ਆ, ਆਪਾਂ ਸ਼ੌਂਕ ਵੀ ਪੂਰਾ ਕਰ ਰਹੇ ਆ, ਕੋਈ
ਜਾਂ ਗੇਮ ਵੀ ਨਾਲ ਜਿਹੜੀ ਹੈ ਉਹ ਕਰ ਰਹੇ ਆ।
ਉਹਦੇ ਵਿੱਚ ਇੱਕ ਸਾਡੀ ਆਪਣੀ ਫਿਟਨੈਸ ਜਿਹੜੀ ਹੈ ਉਹ ਵੀ ਬਰਕਰਾਰ ਰਹਿੰਦੀ।
ਬਿਲਕੁਲ ਜੀ, ਬਿਲਕੁਲ।
ਤੁਸੀਂ ਘੋੜੇ ਤੇ ਬਹਵੋਗੇ, ਤੁਹਾਡਾ ਇੱਕ ਜਿਹੜੀ ਉਹ ਪਾਵਰ ਆਫ ਤੁਹਾਡੀ ਬਾਡੀ ਦਾ ਸਟੈਮਿਨਾ, ਤੁਹਾਡਾ ਫਿਜ਼ੀਕਲੀ ਤੁਸੀਂ ਆਪ ਜਿਹੜੇ ਨੇ ਉਹ ਠੀਕ।
ਇਹ ਸਾਡੇ ਕੋਲ ਇੱਕ ਬਰਾੜਾਂ ਵਾਲੇ ਘੋੜੇ ਮਸ਼ਹੂਰ ਹੋਏ ਨੇ, ਇਹ ਘੋੜੀ ਜਿਹੜੀ ਹੈ ਉਸ ਬਰੀਡ ਵਿੱਚੋਂ ਹੈ। ਅੱਗੋਂ ਫਿਰ ਉਹ ਅਸੀਂ ਘੋੜਾ ਕਰਾਸ ਕਰਾਇਆ। ਹੁਣ ਇਨਸ਼ਾਅੱਲਾ ਤਾਲਾ ਇਹਦੇ ਵਿੱਚੋਂ ਜਿਹੜਾ ਬੱਚਾ ਹੋਇਆ, ਉਹ ਇਨਸ਼ਾਅੱਲਾ ਤਾਲਾ ਅੱਛਾ ਹੋਵੇਗਾ। ਜਾਂ ਅੱਛਾ ਬਲੱਡ ਦਾ। ਜਾਂ
ਕੋਸ਼ਿਸ਼ ਹੋਣੀ ਚਾਹੀਦੀ ਹੈ, ਅੱਲਾ ਪੂਰੀ ਕਰدا
کیوں گھوڑا 5 ਸਾਲ جیہڑا اے اوہ سانبھنا ہوندا اے۔ ہاں جی۔ تے 5 ਸਾਲ ਤੋਂ ਬਾਅਦ جیہڑا اے اوہ ਜਾ ਕੇ ਘੋੜਾ ਗਰਾਊਂਡ ਵਿੱਚ ਆਉਂدا اے۔
<laughs>
اوہ فیر کوئی اچھی ਬਰੀਡ ہووے، اچھے خون دا ہووے ਤੇ اوہ
بالکل جی، بالکل، کیونکہ آپاں مجھاں نوں وی، ماڑی مجھ نوں وی اونے پٹھے پانے آ، چنگی نوں وی اونے پاؤنے آ، جے آپاں نوں رزلٹ ਚੰਗਾ ملوگا۔
جی بالکل۔ جی بالکل۔
ਸਵਾਦ تاں ہی آؤندا سیوا کرن دا۔
جی بالکل، بالکل۔
ہور کجھ دسنا چاہو گھوڑیاں بارے جے کوئی؟
جی، گھوڑیاں دے بارے گلاں تے مکدیاں ای نہیں، جتنیاں وی کری جاویے۔ جس بندے نوں گھوڑیاں دا شوق اے، اوہ تے 24 گھنٹے وی بہہ کے گھوڑیاں دیاں ای گلاں کردا رہندا اے۔ ہاں، باقی فیر جیہڑے آہی اوہ ہن تہانوں دس چھڑیا اے۔
جیہڑا معدہ ہوندا اے، اوہ بڑا سینسیٹیو ہوندا اے، جیہدی وجہ توں زیادہ ایہہ بند ہوندے نیں۔ تسی زیادہ ایہناں نوں رجا وی نہیں سکدے۔
ہاں جی، اک منٹ رکیو، ساری گل دوبارہ دسیو جی، ایہہ کی کہن لگے سی؟ ایدھر آ جاؤ جی چاہے۔
نہیں، ٹھیک اے، ٹھیک اے، بیٹھے رہو۔
ہاں جی، ایدھر نوں کر لیو جی ماڑا جیہا۔ ہاں جی۔
ایہناں دا معدہ بੜਾ سینسیٹیو ہوندا، جیہدی وجہ توں مین جیہڑا فالٹ ایہناں دا بندا اے، زیادہ بند ہوندے نیں گھوڑے۔ ہاں جی۔ کہ ایہناں نوں تسی زیادہ رجا وی نہیں سکدے کہ بہت زیادہ ای کھاون، ایہناں نوں بریک دینی ہوندی اے تاکہ اوہ تھوڑی اپنی ویٹ کرن، ویٹ کر کے اپنا ویسٹ کرن اوہناں نوں۔ اس توں بعد دوبارہ فیر اوہنوں پانی پلاؤ، اوہ دوبارہ فیر اوہنوں کھواؤ، تھوڑا تھوڑا کھواؤ، لیکن سارا دن کھواندے رہو، لیکن ایہہ نہیں اکٹھا سارا جیہڑا یکدم ای اوہنوں کھلا دیوو۔ کوئی وی جیہڑی ہیوی ڈوز اے یا کوئی وی ہیوی خوراک اے، اوہ نہ دواؤ۔ جس ٹائم زیادہ کئی گھوڑے زیادہ اس وجہ توں ای بند ہوندے نیں کہ جے زیادہ اسی اوہنوں نا زیادہ چیزاں جیہڑیاں یکدم کھلا لیندے آں۔
تے اک
وڈے جیہڑے پتہ کہ گھوڑی
اختر تارو لیا۔
تھوڑے تھوڑے پٹھے پاندے رہنا۔
جی ہاں، ایہہ ای مین جیہڑا نا اصل ایہہ ای تھوڑے تھوڑے جیہڑا نا، تھوڑے تھوڑے۔
کنے ٹائم پانے چاہیدے آ؟
اونج گھوڑا جی 24 گھنٹے ای پٹھے کھاندا رہندا۔
کھاندا رہندا اے، کھاندا رہندا اے، لیکن اوہنوں تھوڑا تسی ٹائم دینا تاکہ اوہ اگلا اپنا وقفہ ہووے تھوڑا جیہا، ادھے گھنٹے دا ہو جاوے، گھنٹے دا ہو جاوے، سارا دن ای کھاندا رہندا اے۔ ہاں جی۔ لیکن وقفہ ایہنوں ضرور دینا ہوندا، جیہدی وجہ تھوڑا ایہناں دی جیہڑا معدہ۔
ایہدی جے فیڈ دی گل کریے، فیڈ چ تسیں کی کی پاؤندے ہوندے آ وی جیہڑی ایہنوں ودھیا رہے؟
جی، فیڈ وچ سب توں پہلے نمبر تے تے پٹھا ایہدا اچھا ہووے۔
ہاں جی۔
لوسن۔
جی ہاں، تے دوسرے نمبر تے چنا جیہڑا اے، چنا بہت اچھی خوراک اے گھوڑے دی۔
ہاں جی۔
جوی، جودری، جوں، ہاں جی۔ ایہہ بہت اچھی خوراک اے گھوڑے دی۔ نال اسیں فیر جھٹکے حساب وچ چوکر شوکر مکس کر کے، کوئی چوکر ہو گیا، کوئی دانا ہو گیا، اوہ فیر جیہڑا
لیکن جیہڑا چنا اے نا، اوہ تے ایہدی بیسک جیہڑی چنا، خوراک اے۔
جی، بہت اچھی
اوہ ایہدی خوراک اے، اوہنوں تسیں بھے کے رکھ دیوو۔ ہاں جی۔ رات نوں بھے دیوو، صبح جیہڑا اوہنوں پاوو اوہدا۔
ڈپو والے۔
جی، جی۔
ایہہ سکا ای پاؤندے نیں؟
جی جی، سکا پٹھا جیہڑا اے نا، سکا لوسن جیہڑا اے، اوہ تے بڑی اچھی چیز اے نا، اوہ خوراک اک بن جاندی اے۔ ہاں جی۔ جی ہاں، تے اسیں فیر اوہ جھٹکے حساب وچ سبز پٹھے جیہڑا، سبز چارہ ای زیادہ پائی دا اے۔ اونج خشک چارہ جیہڑا اے، خشک لوسن جیہڑا اے، اوہنوں سکایا ہووے، خشک کر کے اوہ پائیے، اوہ بڑی اچھی خوراک اے گھوڑے دی۔
جی گل اے۔
مطلب اوہدا سائیلج بنا لیندے ہوندے آ جی؟
جی ہاں، سائیلج بنا لو لوسن دا۔ لوسن سب نالوں بیسٹ خوراک جیہڑی اے نا۔
اچھا جی۔
جے اگر تسیں لوسن افورڈ کر سکدے او، تہاڈے کول ہے، تے فیر تہانوں اینا اتنا کرن دی ضرورت نہیں ہے دوسریاں تیسریاں خوراکاں دی۔
اوکے جی، اوکے۔
جے لوسن جیہڑا بہت ای کارآمد چیز اے۔
ਓਕੇ ਜੀ।
ਠੀਕ ਆ।
ਜੀ, اونج فیر ਤੁਸੀਂ ਜਿਤਨਾ ਵੀ ਜ਼ਿਆਦਾ ਕਰੋ ਤੇ ਉਹ
ਇੱਕ ਮਿੰਟ, ਇੱਕ ਮਿੰਟ, ਅੱਛਾ, ਉਹਦੇ ਕਰਕੇ।
ਜੀ।
ਬੰਦ ਕਰ।
ਅਜ਼ਾਨ।
ਉਹਦੇ ਕਰਕੇ ਕਰਨਾ ਬੰਦ।
ਜੀ, ਅਜ਼ਾਨ ਹੋਣ ਲੱਗੀ ਏ ਤਾਂ ਹੀ।
ਓਕੇ, ਰੋਕ ਦਿਓ, ਚਲੋ।
ਰੋਕ ਦਿਓ।